Punjab ਦੀ ਇੱਕ ਧੀ ਨੇ ਆਪਣੇ ਮਾਪਿਆਂ ਸਮੇਤ ਵਿਦੇਸ਼ ਦੀ ਧਰਤੀ ਤੇ ਆਪਣੇ ਪਿੰਡ ਅਤੇ ਸਕੂਲ ਦਾ ਨਾਮ ਰੋਸ਼ਨ ਕਰਦਿਆਂ ਵੱਡੀ ਪ੍ਰਾਪਤੀ ਹਾਸਲ ਕੀਤੀ ਹੈ। ਜਲੰਧਰ ਦੇ ਕਸਬਾ ਗੁਰਾਇਆਂ ਦੇ ਨੇੜਲੇ ਪਿੰਡ ਦੰਦੂਵਾਲ ਦੀ ਰਹਿਣ ਵਾਲੀ ਉਨੱਤੀ ਸਾਲਾ ਲੜਕੀ ਕਰੀਮਨ ਬੇਗਮ, ਜਿਸ ਦਾ ਕਿ ਇੱਥੇ ਨਾਨਕਾ ਪਰਿਵਾਰ ਹੈ ਅਤੇ ਉਹ ਲੜਕੀ ਸਟੱਡੀ ਵੀਜ਼ੇ ਤੇ ਕੈਨੇਡਾ ਦੇ ਵਿੱਚ ਗਈ ਸੀ ਅਤੇ ਹੁਣ ਰਾਇਲ ਏਅਰ ਫੋਰਸ ਦੇ ਵਿੱਚ ਚੁਣੀ ਗਈ ਹੈ। ਕਰੀਮਨ ਦੋ ਹਜ਼ਾਰ ਗਿਆਰਾਂ ਦੇ ਵਿੱਚ ਬਾਰ੍ਹਵੀਂ ਪਾਸ ਕਰਕੇ ਆਇਲਸ ਕਰਨ ਤੋਂ ਬਾਅਦ ਵਿਦੇਸ਼ ਪੜ੍ਹਾਈ ਦੇ ਲਈ ਚਲੀ ਗਈ ਸੀ, ਜਿਸ ਦਾ ਮੁੱਖ ਉਦੇਸ਼ ਵੱਡੀ ਪ੍ਰਾਪਤੀ ਹਾਸਲ ਕਰਨਾ ਸੀ ਅਤੇ ਹੁਣ ਉਸ ਦੀ ਰਾਇਲ ਏਅਰ ਫੋਰਸ ਦੇ ਵਿੱਚ ਚੋਣ ਹੋ ਗਈ ਹੈ, ਜਿਸ ਤੋਂ ਬਾਅਦ ਪੂਰਾ ਪਰਿਵਾਰ ਅਤੇ ਉਹ ਖੁਦ ਬਹੁਤ ਖੁਸ਼ ਹੈ। ਪਰਿਵਾਰ ਨੇ ਦੱਸਿਆ ਕਿ ਕਰੀਮਨ ਦੀ ਮਾਤਾ ਸ਼ਮਸ਼ਾਦ ਇੱਥੇ ਹੀ ਸਰਕਾਰੀ ਸਕੂਲ ਦੇ ਵਿੱਚ ਅਧਿਆਪਕਾ ਸੀ ਅਤੇ ਹੁਣ ਉਹ ਆਪਣੀ ਛੋਟੀ ਧੀ ਦੇ ਨਾਲ ਅਮਰੀਕਾ ਦੇ ਵਿੱਚ ਰਹਿੰਦੀ ਹੈ, ਜਦਕਿ ਉਸ ਦਾ ਪਿਤਾ ਸ਼ਮਸ਼ਾਦ ਅਲੀ ਵੀ ਸੀ ਆਰ ਪੀ ਐਫ ਦੇ ਵਿੱਚ ਨੌਕਰੀ ਕਰਦਾ ਸੀ ਅਤੇ ਉਹ ਵੀ ਵਿਦੇਸ਼ ਚਲਾ ਗਿਆ ਸੀ। ਉਸ ਦੀ ਵੱਡੀ ਭੈਣ ਇੰਗਲੈਂਡ ਦੇ ਵਿੱਚ ਹੈ, ਛੋਟਾ ਭਰਾ ਪੁਰਤਗਾਲ ਦੇ ਵਿੱਚ ਹੈ। ਕਰੀਮਨ ਬੇਗਮ ਕੈਨੇਡਾ ਦੇ ਵਿੱਚ ਇਕੱਲੀ ਹੈ ਅਤੇ ਹੁਣ ਉੱਥੇ ਕੰਮ ਕਰ ਰਹੀ ਹੈ।
ਸੀ ਹੈ ਨਾ ਵੀ ਇੰਨਾ ਸਾਡੀ ਕੁੜੀ ਨੇ ਬਾਹਰਲੇ।
ਹੂੰ। ਮਾਮੀ ਨੂੰ ਕਿੰਨੀ ਕੁ ਖੁਸ਼ੀ ਹੈ, ਦੂਜੀ ਮਾਂ ਮਾਮੀ ਤੁਹਾਡੇ ਹੱਥੇ ਪੜੀਆਂ।
ਹਾਂਜੀ, ਬਹੁਤ ਖੁਸ਼ੀ। ਹਾਂਜੀ ਹਾਂਜੀ, ਬਹੁਤ ਖੁਸ਼ੀ ਆ ਸਾਨੂੰ ਤਾਂ, ਬਹੁਤ ਜ਼ਿਆਦਾ ਖੁਸ਼ੀ, ਕਿਉਂਕਿ ਸਾਡੇ 'ਚ ਪਲੇ ਆ ਬੱਚੇ ਹੈ ਨਾ।
ਹੂੰ
ਅਤੇ ਇਸ ਟਾਈਮ ਸਾਰੇ ਭੈਣ ਭਰਾ ਸਾਰੇ ਵੱਡੇ ਮੁਲਕਾਂ 'ਚ ਹੀ ਬੈਠੇ ਆ, ਅਮੈਰੀਕਾ, ਕੈਨੇਡਾ, ਇੰਗਲੈਂਡ।
ਹੂੰ
ਇਹਨਾਂ ਦਾ ਬ੍ਰਦਰ ਪੁਰਤਗਾਲ 'ਚ ਆ।
ਅਹ ਪਿੰਡ ਵਾਲਿਆਂ ਦਾ ਜਦੋਂ ਪਤਾ ਲੱਗਾ ਹੈ, ਪਿੰਡ ਵਾਲਿਆਂ ਦੇ ਵਧਾਈਆਂ ਦਾ?
ਹਾਂਜੀ, ਪਿੰਡ ਵਾਲੇ ਵੀ ਬਹੁਤ ਖੁਸ਼ ਸੀਗੇ ਸਾਰੇ, ਜਦੋਂ ਪਤਾ ਜਿੱਦਾਂ ਲੱਗਾ ਵੀ ਕੁੜੀ ਇਹਨਾਂ ਦੀ ਏਅਰ ਫੋਰਸ 'ਚ ਹੋ ਗਈ ਆ, ਅਤੇ ਬੜੇ ਖੁਸ਼ ਹੋਏ।
ਹੂੰ
ਕਹਿੰਦੇ ਵੀ ਉਹਨਾਂ ਦੀ ਮੰਮੀ ਵੀ ਟੀਚਰ ਸੀਗੇ, ਤਾਂ ਬੱਚੇ ਵੀ ਅਗਾਂਹ ਬਹੁਤ ਲਾਇਕ ਨਿਕਲੇ ਇਹਨਾਂ ਦੇ। ਹਾਂਜੀ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹਮਦਾਦ ਮੁਹੰਮਦ।
ਇਹ ਜਿਹੜੀ ਅਹ, ਕਰੀਮਨ ਬੇਗਮ ਹੈ, ਤੁਹਾਡੇ ਕੀ ਲੱਗਦੇ ਹੈਗੇ?
ਜੀ। ਮੇਰੀ ਬੜੀ ਸਿਸਟਰ ਦੀ ਛੋਟੀ ਬੇਟੀ ਹੈ।
ਹੂੰ ਕਿਹੜੇ ਸ਼ਹਿਰ ਦੇ ਵਿੱਚ ਇਹ ਹੈਗੇ, ਕੰਟਰੀ ਕਿਹੜੇ ਦੇ ਵਿੱਚ ਹੈ?
ਇਹ ਕੈਨੇਡਾ ਵਿੱਚ ਹੈ ਬੇਸਿਕਲੀ, ਮੈਨੂੰ ਸਿਟੀ ਦਾ ਨਾਂ ਨਹੀਂ ਯਾਦ, ਕੈਨੇਡਾ ਦੇ ਵਿੱਚ ਹੈ।
ਹੂੰ ਅੱਛਾ, ਇਹ ਏਅਰ ਰਾਇਲ ਫੋਰਸ ਦੇ ਵਿੱਚ ਜਿਹੜਾ ਉੱਥੇ ਸਿਲੈਕਸ਼ਨ ਹੋਈ ਹੈਗੀ ਹੈ ਇਹਨਾਂ ਦੀ, ਕਿਹੋ ਜਿਹਾ ਮਾਹੌਲ ਪਰਿਵਾਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਤੇ ਕਦੋਂ ਪਤਾ ਲੱਗਾ ਪਰਿਵਾਰ ਨੂੰ ਕਿ ਇਹ ਇੱਥੇ ਸਿਲੈਕਟ ਹੋਈ ਹੈ?
ਨਹੀਂ, ਜਿਸ ਟਾਈਮ ਇਹ ਸਿਲੈਕਟ ਹੋਈ ਹੈ ਅਤੇ ਮੇਰੀ ਬੜੀ ਸਿਸਟਰ ਨੇ ਮੈਨੂੰ ਮੁਬਾਰਕਾਂ ਭੇਜੀਆਂ ਫੋਨ ਦੇ ਦੁਆਰਾ, ਔਰ ਫਿਰ ਜਿਹੜੀ ਕਰੀਮਨ ਦੀਆਂ ਦੋ ਸਿਸਟਰਾਂ, ਉਹਨਾਂ ਨੇ ਵੀ ਮੈਨੂੰ ਮੁਬਾਰਕਬਾਦ ਦਿੱਤੀ ਆ ਅਤੇ ਮੈਨੂੰ ਬੇਤਹਾਸ਼ਾ ਖੁਸ਼ੀ ਹੋਈ ਹੈ ਅਤੇ ਬਹੁਤ ਹੀ ਘਰ ਦਾ ਮਾਹੌਲ ਸੱਤਾਂ ਰੰਗਾਂ ਵਿੱਚ ਬਦਲਿਆ ਗਿਆ।
ਅੱਛਾ, ਅਹ ਪਤਾ ਲੱਗਾ ਸੀਗਾ ਕਰਮਨ ਜਿਹੜਾ ਇਹ ਨਾਨਕਾ ਪਰਿਵਾਰ ਹੈ ਕਰਮਨ ਦਾ, ਇੱਥੇ ਰਹਿੰਦੇ ਸੀਗੇ ਉਹ, ਸਟੱਡੀ ਸਾਰੀ ਇੱਥੇ ਦੀ?
ਹਾਂ, ਬੇਸਿਕਲੀ ਇਹਨਾਂ ਦੀ ਹਾਂ, ਬੇਸਿਕਲੀ ਜ਼ਿਆਦਾਤਰ ਇਹਨਾਂ ਨੇ ਜਿਹੜਾ ਬਚਪਨਾ ਇਸੇ ਘਰ ਦੇ ਵਿੱਚ ਗੁਜ਼ਾਰਿਆ, ਦੰਦੂਵਾਲ 'ਚ ਹੀ।
ਹੂੰ ਤੇ ਸਟੱਡੀ ਇੱਥੋਂ ਹੀ ਹੋਈ ਹੈ ਸਾਰੀ?
ਹਾਂਜੀ। ਹਾਂ, ਇੱਥੇ ਹੀ ਜਿਹੜੀ ਆਮ ਜਿਹੜੀ ਮੁੱਢਲੀ ਪੜ੍ਹਾਈ ਆ ਇਸੀ ਨਗਰ ਦੇ ਵਿੱਚ, ਫਿਰ ਲਾਗੇ ਪਾਸਲੇ ਸਟੈਪ ਬਾਈ ਸਟੈਪ ਫਿਰ ਗੁਰਾਇਆਂ ਵਿੱਚ ਇਹਨਾਂ ਨੇ ਤਲੀਮ ਹਾਸਲ ਕੀਤੀ ਆ। ਫਿਰ ਜਿਹੜੀ ਇਹਨਾਂ ਦੀ ਇੰਟਰਨੈਸ਼ਨਲ ਲੈਂਗੁਏਜ ਆਈਲਟ ਹੈ, ਉਹ ਵੀ ਇਹਨਾਂ ਨੇ ਜਲੰਧਰ ਤੋਂ ਹਾਸਲ ਕੀਤੀ ਹੈ। ਉਹਦੇ ਵਿੱਚ ਕਾਫੀ ਮਤਲਬ ਆਪਣੇ ਮਾਰਜਨ ਲੈ ਕੇ ਇਹਨਾਂ ਨੇ ਵਿਦੇਸ਼ ਦੀ ਤਰਫ ਰੁੱਖ ਕੀਤਾ ਹੈ।
ਹੂੰ ਕੀ ਸੁਨੇਹਾ ਕੀ ਦੇਣਾ ਚਾਹੋਗੇ ਤੁਸੀਂ?
ਜੀ। ਸੁਨੇਹਾ ਮੇਰਾ ਇਹੀ ਵੀ ਜਿਤਨੇ ਵੀ ਤਾਲਬ ਇਲਮ ਹੈ ਕਿ ਵੱਧ ਚੜ੍ਹ ਕੇ ਤੁਸੀਂ ਵਿੱਦਿਆ ਦੀ ਤਰਫ ਰੁਖ ਕਰੋ, ਜੋ ਕਿ ਹਰ ਮੋੜ, ਹਰ ਕਦਮ ਤੇ ਕੰਮ ਆਉਣ ਵਾਲੀ ਚੀਜ਼ ਵਿੱਦਿਆ ਹੀ ਹੈ।
ਬੇਗਮ ਨੇ ਲਿਬਰਟੀ ਪਬਲਿਕ ਸਕੂਲ ਗੁਰਾਇਆ ਤੋਂ ਪਲੱਸ ਟੂ ਦੀ ਪੜ੍ਹਾਈ ਕਰਕੇ ਤੇ ਸਤੰਬਰ ਦੋ ਹਜ਼ਾਰ ਗਿਆਰਾਂ ਵਿੱਚ ਆਈਲੈਟਸ ਵਿੱਚ ਵਧੀਆ ਨੰਬਰ ਲੈ ਕੇ ਕੈਨੇਡਾ ਪੜ੍ਹਨ ਚਲੀ ਗਈ। ਉਹਨੇ ਉੱਥੇ ਆਪਣੀ ਪੜ੍ਹਾਈ ਜਾਰੀ ਰੱਖੀ। ਉਸ ਨੂੰ ਸਪੈਸ਼ਲ ਨੀਡਡ ਬੱਚਿਆਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤੇ ਜੌਬ ਦੇ ਨਾਲ ਨਾਲ ਉਹਨੇ ਆਪਣੀ ਪੜ੍ਹਾਈ ਨੂੰ ਕੰਟੀਨਿਊ ਰੱਖਿਆ। ਉਸ ਨੇ ਬਹੁਤ ਸਖਤ ਮਿਹਨਤ ਕੀਤੀ। ਉਹ ਕੈਨੇਡਾ ਦੇ ਵਿੱਚ ਸਾਡੀ ਫੈਮਿਲੀ ਦੇ ਵਿੱਚੋਂ ਇਕੱਲੀ ਕੁੜੀ ਸੀ। ਉਸ ਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ। ਉਸ ਨੇ ਜੋ ਉਹ ਬੜੀ ਸਟਰੋਂਗ ਮਾਈਂਡਡ ਮਾਈਂਡਡ ਆ, ਉਹ ਜੋ ਦਿਲ ਵਿੱਚ ਠਾਣ ਲੈਂਦੀ ਆ, ਉਹ ਪੂਰਾ ਕਰਕੇ ਹਟਦੀ ਆ। ਅਤੇ ਸਾਨੂੰ ਜਦੋਂ ਪਤਾ ਲੱਗਾ ਕਿ ਉਹਨੇ ਰਾਇਲ ਫੋਰਸ ਵਿੱਚ ਭਰਤੀ ਹੋ ਗਈ ਆ, ਸਾਨੂੰ ਬਹੁਤ ਖੁਸ਼ੀ ਹੋਈ। ਸਾਨੂੰ ਇਸ ਕੁੜੀ 'ਤੇ ਬਹੁਤ ਫਖਰ ਆ ਕਿ ਸਾਡੇ ਪਰਿਵਾਰ ਦਾ ਅਤੇ ਸਾਡੇ ਪਿੰਡ ਦਾ ਨਾਂ ਇਹਨੇ ਰੋਸ਼ਨ ਕੀਤਾ। ਅਸੀਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਗੁੱਡ ਐਜੂਕੇਸ਼ਨ ਦਿਓ, ਉਹਨਾਂ ਦੇ ਡ੍ਰੀਮ ਫੋਲੋ ਕਰਨ ਦੇ ਵਿੱਚ ਉਹਨਾਂ ਦਾ ਸਹਿਯੋਗ ਦਿਓ। ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸ਼ਮਸ਼ਾਦ ਅਤੇ ਮੇਰੇ ਹਸਬੈਂਡ ਦਾ ਨਾਮ ਸ਼ਮਸ਼ਾਦ ਅਲੀ ਆ ਅਤੇ ਅਸੀਂ ਇੰਡੀਆ ਵਿੱਚ ਦੋਨੇ ਸਰਕਾਰੀ ਜੋਬ ਕਰਦੇ ਸੀ। ਮੈਂ ਇਸ ਵੇਲੇ ਅਮਰੀਕਾ ਦੇ ਵਿੱਚ ਹਾਂ। ਮੇਰੇ ਤਿੰਨ ਬੇਟੀਆਂ, ਇੱਕ ਬੇਟਾ। ਸਾਰੇ ਬੱਚੇ ਬਾਹਰ ਸੈਟਲ ਹਨ। ਮੇਰੀ ਛੋਟੀ ਬੇਟੀ ਕਰੀਮਨ ਦੋ ਹਜ਼ਾਰ ਇੱਕੀ ਵਿੱਚ Royal Canadian Air Force join ਕੀਤੀ। ਮੇਰੀ ਬੇਟੀ ਨੇ ਕੈਨੇਡਾ ਦੇ ਵਿੱਚ ਬਹੁਤ ਸਟਰਗਲ ਕੀਤੀ। ਇਸ ਕੁੜੀ ਨੇ ਆਪਣੇ ਬਲਬੂਤੇ 'ਤੇ ਇਹ ਮੁਕਾਮ ਹਾਸਲ ਕੀਤਾ। ਸਾਡੇ ਪਰਿਵਾਰ ਦੇ ਵਿੱਚੋਂ ਇਕੱਲੀ ਕੁੜੀ ਸੀ ਅਤੇ ਮੈਨੂੰ ਇਸ ਕਰਕੇ ਇਸ ਕੁੜੀ 'ਤੇ ਬਹੁਤ ਪ੍ਰਾਊਡ ਫੀਲ ਹੁੰਦਾ ਆ।
Bureau report, S M Z news.